ਪੂਰਾ ਗੁਰੂ ਤਾਂ ਖੁਦ ਖੁਦਾ ਹੈ, ਪੂਰਾ ਗੁਰੂ ਤਾਂ ਖੁਦ ਖੁਦਾ ਹੈ। ਹੁਣ 9 ਸਾਲ ਦੀ ਉਮਰ ਆ, ਬਚਪਨ ਆ, ਤੇ ਖੁਦ ਖੁਦਾ ਦੀ ਨਿਸ਼ਾਨੀ ਆਪਾਂ ਦੇਖੀਏ ਵੀ ਖੁਦ ਖੁਦਾ ਕਿਵੇਂ ਆ। ਦੂਜੇ ਬੰਨੇ ਪੰਡਤ ਹਰਦਿਆਲ ਜੀ ਬਜ਼ੁਰਗ ਆਦਮੀ ਨੇ, ਵੇਦਾਂ ਸ਼ਾਸਤਰਾਂ ਦਾ ਗਿਆਨ ਬਹੁਤ ਵੱਡਾ ਇਕੱਠਾ ਉਹਨਾਂ ਦੇ ਕੋਲ, ਗਿਆਨੀ ਧਿਆਨੀ ਨੇ, ਉਹ ਜਨੇਊ ਪਾ ਰਹੇ ਨੇ, ਪਾਉਣ ਦੀ ਤਿਆਰੀ ਕਰ ਰਹੇ ਏਦਾਂ। ਧੰਨ ਗੁਰੂ ਨਾਨਕ ਸਾਹਿਬ ਨੂੰ ਚੌਂਕੀ ਤੇ ਬਿਠਾਇਆ, ਸਾਰਾ ਭਾਈਚਾਰਾ ਕੁਟੁੰਬ ਆਂਢ ਗੁਆਂਢ ਇਕੱਠਾ ਹੋਇਆ, ਕਿਉਂਕਿ ਬਹੁਤ ਵੱਡਾ ਅਮੀਰ ਘਰ ਹੈ, ਖਾਣ ਨੂੰ ਬਹੁਤ ਬਹੁਤ ਕੁਝ ਮਿਲਦਾ ਹੈ। ਸੱਚ ਆਇਓ, ਕਿਸੇ ਗਰੀਬ ਦੀ ਲੜਕੀ ਲੜਕੇ ਦਾ ਵਿਆਹ ਹੋਵੇ ਨਾ, ਤੇ ਹਰ ਬੰਦਾ ਕਹਿੰਦਾ ਉੱਥੇ ਕੀ ਬਣਿਆ ਹੋਣਾ। ਜੀਭ ਦਾ ਸਵਾਦ ਨਾ, ਉੱਥੇ ਕੀ ਬਣਿਆ ਹੋਣਾ। ਤੇ ਜੇ ਕਿਸੇ ਅਮੀਰ ਦਾ ਲੜਕੀ ਲੜਕੇ ਦੀ ਸ਼ਾਦੀ ਹੋਏ ਤੇ ਹਰ ਬੰਦੇ ਦੇ ਮਨ ਵਿੱਚ ਹੁੰਦੀ, ਉੱਥੇ ਪਤਾ ਨਹੀਂ ਕੀ ਕੁਝ ਬਣਿਆ ਹੋਊਗਾ, ਪਤਾ ਨਹੀਂ ਕੀ ਕੁਝ ਬਣਿਆ ਹੋਊ। ਉਹ ਬਣਿਆ ਤੇ ਜਾ ਕੇ ਹੀ ਪਤਾ ਲੱਗੂ ਨਾ ਕੀ ਬਣਿਆ ਕੀ ਨਹੀਂ ਬਣਿਆ। ਬਸ ਇੰਨਾ ਫਰਕ ਬਹੁਤ ਥੋੜਾ ਆ। ਉਸ ਟਾਈਮ ਦਾ ਬਹੁਤ ਵੱਡਾ ਅਮੀਰ ਮਹਿਤਾ ਕਾਲੂ ਜੀ, ਉਹਦੇ ਪੁੱਤਰ ਨੂੰ ਜਨੇਊ ਪਾਉਣਾ ਹੋਵੇ ਤੇ ਸਾਰਾ ਪਿੰਡ, ਭੈਣ ਭਰਾ, ਰਿਸ਼ਤੇਦਾਰ ਦੂਰ ਦੁਰਾਡੇ ਤੋਂ ਉਸ ਕਾਰਜ ਵਿੱਚ ਆਣ ਕੇ ਸ਼ਾਮਲ ਹੋਏ, ਖੁਸ਼ੀ ਵਿੱਚ ਸ਼ਾਮਲ ਹੋਏ। ਧੰਨ ਗੁਰੂ ਨਾਨਕ ਸਾਹਿਬ ਵਾਸਤੇ ਵੀ ਚੌਂਕੀ ਡਾਹੀ ਗਈ, ਜਨੇਊ ਪਾਉਣਾ ਸਤਿਕਾਰ ਦੇ ਨਾਲ ਪਾਉਣਾ। ਹੁਣ ਬਜ਼ੁਰਗ ਹਰਦਿਆਲ ਜੀ ਨਹੀਂ ਉੱਥੋਂ ਤੱਕ ਪਹੁੰਚੇ, ਗਿਆਨ ਧਿਆਨ ਬਹੁਤ ਹੈ ਵੇਦਾਂ ਸ਼ਾਸਤਰਾਂ ਦਾ, ਉਹ ਵੀ ਜਗਤ ਗੁਰੂ ਕਹਾ ਸਕਦੇ ਸੀ, ਉਹਨਾਂ ਜਗਤ ਗੁਰੂ ਨਹੀਂ ਕਹਾਇਆ ਉਹਨਾਂ ਨੇ, ਜਗਤ ਗੁਰੂ ਤੇ ਅੱਜ ਕਹਾ ਰਹੇ ਨੇ। ਉਸ ਟਾਈਮ ਤਾਂ ਗਿਆਨੀ ਧਿਆਨੀ ਜ਼ਰੂਰ ਕਹਾਉਂਦੇ ਸੀ। ਪੰਡਤ ਨਾਮ ਹੈ ਗਿਆਨੀ ਦਾ, ਤਾਂ ਉਹਦਾ ਨਾਮ ਪੰਡਤ ਹਰਦਿਆਲ ਜੀ ਕਹਿੰਦੇ ਸੀ ਉਹਨੂੰ। ਹਰਦਿਆਲ ਨਾਮ ਸੀ, ਪੰਡਤ ਉਹਦੀ ਵਿਦਵਾਨੀ ਦਾ ਇੱਕ ਦਰਜਾ ਸੀਗਾ, ਪਦਵੀ ਸੀ ਉਹਦੀ ਵਿਦਵਾਨਤਾ ਦੀ। ਅੱਜ ਤੇ ਵਿਦਵਾਨਤਾ ਦੀ ਪਰਦਾ, ਵਿਦਵਾਨਤਾ ਦਾ ਨਾਮ ਨਹੀਂ ਕੋਲ ਤੇ ਜਗਤ ਗੁਰੂ।
ਪੰਡਤ ਹਰਦਿਆਲ ਜੀ ਨੇ ਪੰਡਤ ਗੁਰੂ ਨਹੀਂ ਕਹਾਇਆ, ਜਗਤ ਗੁਰੂ ਨਹੀਂ ਕਹਾਇਆ, ਪੰਡਤ ਕਹਾਇਆ ਵੀ ਮੈਂ ਵਿਦਵਾਨ ਜ਼ਰੂਰ ਹਾਂ, ਪਰ ਵਿਦਵਾਨ ਹੈ ਪਰ ਰੱਬੀ ਗਿਆਨ ਨਹੀਂ। ਵਿਦਵਾਨ ਹੈ, ਸੰਸਾਰ ਦਾ ਗਿਆਨ ਹੈ, ਰੱਬੀ ਗਿਆਨ ਨਹੀਂ। ਰੱਬੀ ਗਿਆਨ ਆ ਗੁਰੂ ਨਾਨਕ ਸਾਹਿਬ ਜੀ ਦੱਸਣ ਲੱਗੇ ਹੁਣ। ਜਦੋਂ ਜਨੇਊ ਪਾਉਣ ਦੀ ਸਾਰੀ ਤਿਆਰੀ ਹੋ ਗਈ ਤੇ ਧੰਨ ਗੁਰੂ ਨਾਨਕ ਸਾਹਿਬ ਵੀ ਵੱਲ ਜਨੇਊ ਕਰਨ ਲੱਗੇ ਤੇ ਜਨੇਊ ਦੇਖਿਆ ਵੀ ਪੰਡਤ ਜੀ ਦੇ ਗਲ ਵਿੱਚ ਹੋਰ ਜਨੇਊ ਆ, ਸੂਤ ਦਾ ਆ, ਮੈਨੂੰ ਇਹ ਉੱਨ ਦਾ ਜਨੇਊ ਪਾਉਣ ਲੱਗੇ ਆ। ਪੁੱਛ ਲਿਆ ਧੰਨ ਗੁਰੂ ਨਾਨਕ ਸਾਹਿਬ ਨੇ, ਪੰਡਤ ਜੀ, ਤੁਸੀਂ ਬਹੁਤ ਸਤਿਕਾਰਯੋਗ ਜੀ, ਮਾੜਾ ਨਹੀਂ ਕਿਹਾ, ਪੰਡਤ ਜੀ ਤੁਸੀਂ ਬਹੁਤ ਸਤਿਕਾਰਯੋਗ ਜੀ, ਆਹ ਜਿਹੜਾ ਤੁਹਾਡੇ ਗਲ ਵਿੱਚ ਜਨੇਊ ਹੈ ਤੇ ਹੋਰ ਦਿਸਦਾ ਮੈਨੂੰ, ਆਹ ਜਿਹੜਾ ਮੇਰੇ ਪਾਉਣ ਵਾਸਤੇ ਤੁਸੀਂ ਤਿਆਰ ਕੀਤਾ ਹੈ, ਥਾਲੀ 'ਚ ਰੱਖਿਆ ਹੈ, ਇਹ ਹੋਰ ਆ, ਇਹ 'ਚ ਫਰਕ ਕਿਉਂ? ਨਾਮ ਤੇ ਜਨੇਊ ਆ ਨਾ, ਤੁਹਾਡੇ ਗਲ ਜਿਹੜਾ ਪਾਇਆ ਹੋਇਆ ਉਹ ਵੀ ਜਨੇਊ ਆ, ਜਿਹੜਾ ਮੇਰੇ ਪਾਉਣ ਲੱਗੇ ਉਹ ਵੀ ਜਨੇਊ ਆ। ਇਹਨਾਂ ਦੋਨਾਂ ਜਨੇਊਆਂ ਵਿੱਚ ਫਰਕ ਕਿਵੇਂ ਰਹਿ ਗਿਆ? ਇਹ ਫਰਕ ਕਿਉਂ? ਹੁਣ ਅਸਲ ਮੁਕੰਮਲ ਜਵਾਬ ਤਾਂ ਹੈ ਨਹੀਂ ਸੀ, ਅਧੂਰਾ ਜਵਾਬ ਸੀ। ਕਹਿਣ ਲੱਗੇ, ਪੰਡਤ ਦਾ ਜਨੇਊ ਹੋਰ ਹੁੰਦਾ ਹੈ, ਛਤਰੀ ਦਾ ਜਨੇਊ ਹੋਰ ਹੁੰਦਾ ਹੈ ਤੇ ਵੈਸ਼ ਦਾ ਜਨੇਊ ਹੋਰ ਹੁੰਦਾ ਹੈ। ਪਾਤਸ਼ਾਹ ਕਹਿੰਦੇ, ਤੁਸੀਂ ਤਾਂ ਮੋਢੀ ਜਿਹੜਾ ਧਰਮ ਦਾ ਲਾਉਣ ਲੱਗੇ ਜੇ ਧਰਮ ਵਿੱਚ ਮੈਨੂੰ, ਤੇ ਮੋਢੀ ਤੁਹਾਡਾ ਜਿਹੜਾ ਉਹ ਸਹੀ ਨਹੀਂ, ਮੁੱਢ 'ਚ ਵਿਤਕਰਾ ਹੈ, ਤੇ ਫਿਰ ਇਹ ਜਨੇਊ ਤੇ ਮੈਂ ਨਹੀਂ ਪਾਉਣਾ। ਜਿਹੜਾ ਵਿਤਕਰਾ ਕਰਦਾ ਹੈ, ਜਿਹੜਾ ਨਫ਼ਰਤ ਪੈਦਾ ਕਰਦਾ ਹੈ, ਜਿਹੜਾ ਸ਼ੰਕਾ ਪੈਦਾ ਕਰਦਾ ਹੈ, ਇਸ ਜਨੇਊ ਦੀ ਲੋੜ ਨਹੀਂ। ਪੰਡਤ ਹਰਦਿਆਲ ਜੀ ਨੇ ਜਦੋਂ ਇਹ ਗੱਲ ਸੁਣੀ ਤੇ ਹੈਰਾਨ ਹੋ ਗਿਆ ਕਿ ਸਾਰੀ ਉਮਰ ਵਿੱਚ ਕਿਸੇ ਨੇ ਜਨੇਊ ਤੇ ਕਿੰਤੂ ਪਰੰਤੂ ਨਹੀਂ ਕੀਤਾ ਤੇ 9 ਸਾਲ ਦਾ ਇਹ ਬੱਚਾ ਹੈ, ਤੇ ਇਹ ਕਿੰਤੂ ਪਰੰਤੂ ਕਰ ਰਿਹਾ ਜਨੇਊ ਤੇ। ਔਰ ਗੱਲ ਵੀ ਵਾਜਬ ਆ, ਗੱਲ ਵੀ ਸਹੀ ਆ, ਇਹ ਨਹੀਂ ਵੀ ਗੱਲ ਗਲਤ ਆ, ਕਹਿ ਵੀ ਸਹੀ ਰਿਹਾ, ਸੋਚਿਆ ਮਨ ਵਿੱਚ। ਤੇ ਪੰਡਤ ਹਰਦਿਆਲ ਜੀ ਹੱਥ ਜੋੜਦੇ ਬਈ ਇਹ ਤਾਂ ਕੋਈ ਅਗੰਮੀ ਸ਼ਕਤੀ ਆ। ਅਜੇ ਇੰਨਾ ਹੀ ਪਤਾ ਵੀ ਅਗੰਮੀ ਸ਼ਕਤੀ ਆ, ਜਿੱਦਾਂ ਦੇਵਤੇ ਹੁੰਦੇ ਆ, ਬਈ ਦੇਵਤਾ ਆ ਕੋਈ। ਇਹ ਨਹੀਂ ਪਤਾ ਵੀ ਖੁਦ ਖੁਦਾਈ ਇਹ ਆ। ਇਸ ਗੱਲ ਦਾ ਨਹੀਂ ਅਜੇ ਗਿਆਨ ਹੋਇਆ। ਹੱਥ ਜੋੜ ਕੇ ਕਹਿਣ ਲੱਗੇ, ਕਹਿੰਦੇ, ਨਾਨਕ, ਫਿਰ ਕੋਈ ਹੋਰ ਜਨੇਊ ਹੁੰਦਾ ਹੈ? ਜੇ ਹੋਰ ਜਨੇਊ ਹੁੰਦਾ ਤਾਂ ਉਹ ਦੱਸ ਦੇ, ਉਹ ਪਾ ਦਾਂਗੇ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਪੰਡਤ ਜੀ, ਇਹ ਜਿਹੜਾ ਜਨੇਊ ਤੁਹਾਡੇ ਵਾਲਾ ਹੈ, ਗਲ ਜਾਣਾ, ਟੁੱਟ ਜਾਣਾ, ਸੜ ਜਾਣਾ, ਮੈਲਾ ਹੋ ਜਾਣਾ। ਜਿਹੜਾ ਮੈਂ ਤੁਹਾਨੂੰ ਜਨੇਊ ਦੱਸਣ, ਜਿਹੜਾ ਤੁਸੀਂ ਮੈਨੂੰ ਪੁੱਛਦੇ ਨਾ, ਉਹ ਜਨੇਊ ਮੈਂ ਜਿਹੜਾ ਤੁਹਾਨੂੰ ਦੱਸੂਗਾ, ਉਹ ਨਾ ਟੁੱਟਣਾ ਹੈ, ਨਾ ਫੁੱਟਣਾ ਹੈ, ਨਾ ਮੈਲਾ ਹੋਣਾ, ਨਾ ਸੜਨਾ ਨਹੀਂ, ਕੁਛ ਨਹੀਂ ਹੋਣਾ ਉਹਨੂੰ। ਤੇ ਜੇ ਤੁਹਾਡੇ ਕੋਲ ਉਹ ਹੈਗਾ ਤੇ ਮੈਂ ਤੁਹਾਡੇ ਕੋਲ ਬੈਠਾ ਹਾਂ, ਪਾ ਦਿਓ। ਜੇ ਨਹੀਂ ਹੈਗਾ ਤੇ ਫਿਰ ਮੈਂ ਪਾਉਣਾ ਨਹੀਂ, ਇਹ ਜਨੇਊ ਨਹੀਂ ਪਾਉਣਾ। ਪੁੱਛਿਆ ਵੀ ਦੱਸੋ, ਤੁਸੀਂ ਦੱਸ ਦਿਓ ਵੀ ਉਹ ਜਨੇਊ ਕਿਹੜਾ। ਕੱਲ੍ਹ ਆਪਾਂ ਇੱਥੇ ਵਿਚਾਰ ਬੰਦ ਕੀਤੀ ਸੀ। ਧੰਨ ਗੁਰੂ ਨਾਨਕ ਸਾਹਿਬ ਦੇ ਦਇਆ ਕਪਾਹ, ਕਪਾਹ ਨੂੰ ਤੁਸੀਂ ਸਾਰੇ ਜਾਣਦੇ ਜੇ, ਅੱਜ ਇਹਦਾ ਸੂਤ ਬਣਦਾ ਹੈ। ਇਹ ਕਪਾਹ ਬਣੀ ਕਿੱਦਾਂ? ਇਹ ਕਪਾਹ ਬਣੀ ਕਿੱਦਾਂ ਤੇ ਕਪਾਹ ਤੋਂ ਸੂਤ ਕਿਵੇਂ ਬਣਿਆ? ਪਾਤਸ਼ਾਹ ਕਹਿੰਦੇ, ਨਾਮ ਤੋਂ ਹੋਈ ਦਇਆ ਪੈਦਾ, ਨਾਮ ਜਪਣ ਤੋਂ ਹੋਈ ਦਇਆ ਪੈਦਾ। ਤੇ ਦਇਆ ਦੇ ਵਿੱਚੋਂ ਪੈਦਾ ਹੋਈ ਦਇਆ ਐਵੇਂ ਨਹੀਂ ਪੈਦਾ ਹੋ ਗਈ ਦਇਆ। ਪਹਿਲਾਂ ਕਪਾਹ ਦਾ ਮੁੱਢ ਦੇਖੋ ਕੀ ਆ। ਇੱਕ ਛੋਟਾ ਜਿਹਾ ਵੜੇਵਾਂ ਆ, ਬੀਜ ਆ ਕਪਾਹ ਦਾ ਛੋਟਾ ਜਿਹਾ, ਧਰਤੀ ਵਿੱਚ ਬੀਜਿਆ, ਹੌਲੀ ਹੌਲੀ ਵੱਡਾ ਹੋਇਆ, ਉਹਨੂੰ ਟਿੰਡੇ ਲੱਗੇ, ਉਹ ਖਿੜੇ, ਉਹਨੂੰ ਅਸੀਂ ਕਪਾਹ ਕਿਹਾ, ਉਹਨੂੰ ਅਸੀਂ ਕਪਾਹ ਕਿਹਾ। ਉਹਨੂੰ ਵੇਲਣਿਆਂ ਦੇ ਵਿੱਚ ਦੀ ਕੱਢਿਆ, ਉਸ ਕਪਾਹ ਨੂੰ ਵੇਲਣਿਆਂ ਦੇ ਵਿੱਚ ਦੀ ਕੱਢਿਆ, ਪੀੜੀ ਗਈ ਉਹ। ਦਇਆ ਕੋਈ ਛੋਟੀ ਜਿਹੀ ਗੱਲ ਨਹੀਂ ਪਿਆਰਿਓ, ਵੀ ਦਇਆ ਐਵੇਂ ਖੇਡ ਹੈ ਵੀ ਮੈਨੂੰ ਦਇਆ ਆ ਗਈ।
ਸਭ ਝੂਠ ਬੋਲਦਾ ਬੰਦਾ, ਮੈਨੂੰ ਦਇਆ ਆ ਗਈ ਉੱਤੇ। ਕੋਈ ਦਇਆ ਨਹੀਂ ਆਈ। ਦਇਆ ਦਾ ਪਤਾ ਹੀ ਨਹੀਂ ਦਇਆ ਕਿੱਥੋਂ ਆਈ। ਦਇਆ ਪਹਿਲਾਂ ਜੀ ਨਾਮ ਜਿਹੜਾ ਸੀ ਨਾ, ਜਿੱਦਾਂ ਸੂਤ ਵੇਲਣੇ ਦੇ ਵਿੱਚ ਦੀ ਨਿਕਲਿਆ, ਵਾਹਿਗੁਰੂ, ਕਪਾਹ ਵੇਲਣੇ ਦੇ ਵਿੱਚ ਦੀ ਨਿਕਲੀ, ਤੇ ਜਦੋਂ ਵੇਲਣੇ ਦੇ ਵਿੱਚ ਦੀ ਨਿਕਲੀ ਤੇ ਫਿਰ ਦੁੱਖ ਕਿੰਨਾ ਕੁ ਹੋਇਆ ਹੋਊਗਾ ਕਪਾਹ ਨੂੰ, ਦੁੱਖ ਕਿੰਨਾ ਕੁ ਹੋਇਆ ਹੋਊਗਾ, ਉਹ ਦੁੱਖ ਸਹਾਰਿਆ। ਅਸੀਂ ਤੇ ਮਾੜਾ ਜਿਹਾ ਜਪੁਜੀ ਸਾਹਿਬ ਪੜ੍ਹ ਕੇ ਤੇ ਕਹਿੰਦੇ, ਮੈਂ ਤਾਂ ਅੱਜ ਜਪੁਜੀ ਸਾਹਿਬ ਪੜ੍ਹਿਆ, ਮੈਂ ਅੱਜ ਫਲਾਨੀਆਂ ਇੰਨੀਆਂ ਬਾਣੀਆਂ ਪੜ੍ਹ ਦਿੱਤੀਆਂ, ਮੈਂ ਅੱਜ ਇੰਨੀਆਂ ਬਾਣੀਆਂ ਪੜ੍ਹ ਦਿੱਤੀਆਂ। ਆ ਪੁੱਛੋ ਹੁਣ ਕਪਾਹ ਨੂੰ ਵੀ ਉਹਨੇ ਕਿੰਨਾ ਦੁੱਖ ਸਹਾਰਿਆ। ਉਹਨੇ ਕਿਸੇ ਨੂੰ ਜ਼ਿਕਰ ਨਹੀਂ ਕੀਤਾ, ਦੁੱਖ ਰੋਇਆ ਨਹੀਂ, ਕਿਸੇ ਨੂੰ ਆਪਣਾ ਦੁੱਖ ਦੱਸਿਆ ਨਹੀਂ ਵੀ ਮੈਂ ਇੰਨੀ ਦੁਖੀ ਹੋਈ ਹਾਂ। ਅੱਗੇ ਚੱਲੋ। ਹੁਣ।